ਚਾਹੇ ਤੁਸੀਂ ਨਵੇਂ ਘਰ ਬਣਾ ਰਹੇ ਹੋ ਚਾਹੇ ਬਣਾ ਰਹੇ ਹੋ ਦੁਕਾਨ ਤੁਹਾਡੀ ਹਰ ਸਮੱਸਿਆ ਦਾ ਗਰਮੀ ਟਰੇਡਿੰਗ ਕੰਪਨੀ ਦੇ ਅੰਦਰ ਕਰੇਗੀ ਸਮਾਧਾਨ ਤੁਸੀਂ ਆਪਣੇ ਘਰਾਂ ਦੇ ਬਣਾਉਣੀਆਂ ਬਾਥਰੂਮ ਤੁਸੀਂ ਬਣਾਉਣੀਆਂ ਹੈਗੀਆਂ ਰਸੋਈਆਂ ਤੇ ਲਗਜ਼ਰੀ ਫੀਲ ਆਊਗੀ ਥੋੜੇ ਪੈਸਾ ਚ ਤੁਹਾਡਾ ਘਰ ਤੇ ਦੁਕਾਨ ਬਣਾ ਦੇਗੇ ਫਾਈਵ ਚਾਰ ਜੀ ਬਿਲਕੁਲ ਜੇ ਤੁਸੀਂ ਆਪਣੇ ਘਰ ਦਾ ਬਾਥਰੂਮ ਸਿੰਪਲ ਤਿਆਰ ਕਰਾਉਣਾ ਚਾਹੁੰਦੇ ਹੋ ਜਿਹੜਾ ਬਾਜ਼ਾਰ ਦੇ ਵਿੱਚ 25 ਤੋਂ 30000 ਰੁਪਏ ਲੱਗਦਾ ਅਸੀਂ ਸਿਰਫ 15000 ਰੁਪਏ 'ਚ ਤੁਹਾਡੇ ਘਰ ਦਾ ਬਾਥਰੂਮ ਤਿਆਰ ਕਰ ਦਿਆਂਗੇ ਤੁਸੀਂ ਚਾਹੋ ਨੀ ਤੁਹਾਡੇ ਬ੍ਰਾਂਡਡ ਬਾਥਰੂਮ ਤਿਆਰ ਹੋਵੇ ਜੈਗਰ ਦਾ ਤਿਆਰ ਹੋਵੇ ਤਾਂ ਜੈਗਰ ਦਾ ਬਾਥਰੂਮ ਬਾਜ਼ਾਰ 'ਚ 55-60000 ਤੋਂ ਘੱਟ ਕੋਈ ਤਿਆਰ ਕਰਦਾ ਨਹੀਂ ਗਰਮੀ ਟ੍ਰੇਡਿੰਗ ਕੰਪਨੀ ਦਾ ਸਿਰਫ 35000 ਰੁਪਏ ਦੇ ਵਿੱਚ ਤੁਹਾਡਾ ਬਾਥਰੂਮ ਆਪਾਂ ਤਿਆਰ ਕਰ ਦੇਵਾਂਗੇ ਚਾਹੇ ਤੁਸੀਂ ਆਪਣੇ ਘਰ ਦਾ ਪੂਰਾ ਜੈਟ ਬਲੈਕ ਬਾਥਰੂਮ ਤਿਆਰ ਕਰਾਉਣਾ ਤੇ ਇਹ ਕੋਈ ਲੱਖ ਰੁਪਏ ਦਾ ਤਿਆਰ ਨਹੀਂ ਅਸੀਂ ਕਰਨਾ ਨਾ 80000 ਰੁਪਏ ਲੈਣਾ ਸਿਰਫ 40000 ਰੁਪਏ ਦੇ ਵਿੱਚ ਤੁਹਾਡੇ ਘਰ ਦਾ ਲਗਜ਼ਰੀ ਬਾਥਰੂਮ ਤਿਆਰ ਕਰਕੇ ਦੇ ਦੇਵਾਂਗੇ ਤੁਸੀਂ ਸਾਡੇ ਕੋਲ ਆਓ ਕੋਈ ਵੀ ਸਮਾਨ 50000 ਰੁਪਏ ਲਓ ਤੁਹਾਡੇ ਘਰ ਹੋਮ ਡਿਲੀਵਰੀ ਵੀ ਬਿਲਕੁਲ ਫ੍ਰੀ ਮਤਲਬ ਆਉਣ ਜਾਣ ਦਾ ਗੱਡੀ ਦਾ ਖਰਚਾ ਸੀ ਕੋਈ ਵੀ ਨਹੀਂ ਲੈਣਾ ਜੇ ਤੁਸੀਂ ਕਰਦੇ ਹੋ 1 ਲੱਖ ਰੁਪਏ ਦੀ ਸ਼ਾਪਿੰਗ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ ਹੋਮ ਡਿਲੀਵਰੀ ਤਾਂ ਅਸਲ ਵਿੱਚ ਫ੍ਰੀ ਦੇਣੀ ਦੇਣੀ ਆ ਉਸ ਦੇ ਨਾਲ ਇੱਕ ਗੀਜ਼ਰ ਜਾਂ ਵਾਟਰ ਫਿਲਟਰ ਤੁਸੀਂ ਆਪਣੀ ਆਪਸ਼ਨ ਅਨੁਸਾਰ ਸਾਡੇ ਕੋਲੋਂ ਬਿਲਕੁਲ ਫ੍ਰੀ ਤੁਹਾਨੂੰ ਦਵਾਂਗੇ ਸਲੋਜੀ ਜਲਦੀ ਜਲਦੀ ਆ ਜਾਓ ਗਰਮੀਰ ਟ੍ਰੇਡਿੰਗ ਕੰਪਨੀ 20 ਅਗਸਤ ਤੱਕ 20 ਅਗਸਤ ਤੱਕ ਬਹੁਤ ਵੱਡੀਆਂ ਆਫਰਾਂ ਲੱਗੀਆਂ ਆ 20 ਅਗਸਤ ਤੋਂ ਬਾਅਦ ਤੁਹਾਨੂੰ ਇਹ ਡੀਲ ਨਹੀਂ ਮਿਲਣੀ। ਸੋ ਭਾਈ ਜੀ ਆਫਰ ਰਮੇ ਸਾਰੀਆਂ ਦਾਸਤੀਆਂ ਡਿਲੀਵਰੀਆਂ ਵੀ ਦੇਤੀਆਂ ਰੇਟ ਵੀ ਦੱਸਦੇ ਇੱਕ ਲੋਕਾਂ ਦਾ ਪ੍ਰੋਮਿਸ ਕਰ ਦੋ ਜੋ ਗੱਲ ਮੈਂ ਕਹੀ ਐ ਇਸ ਗੱਲ ਤੇ ਮੋਹਰ ਲਾ ਦੇਵਾਂਗੇ ਦਵਾਂਗੇ ਪੱਕਾ। ਬਿਲਕੁਲ ਭਾਈ ਜੀ ਜੋ ਤੁਸੀਂ ਕਿਹਾ ਸਭ ਸਭ ਕੁਝ ਪਰਫੈਕਟ ਐ ਅਸੀਂ ਤੁਹਾਨੂੰ 15000 ਰੁਪਏ ਦੇ ਨੋਰਮਲ ਵਾਸ਼ਰੂਮ 35000 ਰੁਪਏ ਦੇ ਜੈਗਵਰ ਦਾ ਵਾਸ਼ਰੂਮ ਤਿਆਰ ਕਰਕੇ ਦਵਾਂਗੇ ਕਿਸੇ ਨੂੰ ਕਲਰ ਚਾਹੀਦਾ ਉਹ ਅਸੀਂ 40000 ਰੁਪਏ ਦੇ ਕਲਰਡ ਬਾਥਰੂਮ ਦੇਖੋ ਸਾਰੇ ਕਲਰ ਆਪਣੇ ਕੋ ਅਵੇਲੇਬਲ ਨੇ ਕਿਸੇ ਨੂੰ ਆਪਾਂ ਇੱਕ ਦੋ ਬਾਥਰੂਮ ਇੱਕ ਕਿਚਨ ਉਸੀ ਦਵਾਂਗੇ 40000 ਰੁਪਏ ਦੇ ਟਾਇਲ ਤੱਕ ਤੁਸੀਂ ਫਿਟਿੰਗ ਰਾਨੀ ਐ ਟਾਇਲ ਟੂਇ ਲਗਾ ਕੇ ਪਾਈਪ ਫਿਟਿੰਗ ਤੁਸੀਂ ਆਪੇ ਕਰਾਨੀ ਐ ਉਸ ਤੋਂ ਬਾਅਦ ਅਸੀਂ ਸਾਰਾ ਤੁਹਾਨੂੰ ਸਮਾਨ ਦਵਾਂਗੇ ਵਿਦ ਫਿਟਿੰਗ ਦੇਖੋ ਐਸੈਸਰੀ ਨਾਲ ਦਵਾਂਗੇ ਮਿਰਰ ਨਾਲ ਦਵਾਂਗੇ ਉਹ ਦੇਖੋ ਜਿੱਦਾਂ ਕਿਸੇ ਨੇ ਕਲਰ ਬਾਥਰੂਮ ਤਿਆਰ ਕਰਾਣਾ ਹੈ ਬਲੈਕ ਕਲਰ ਸ਼ਾਵਰ ਹੈਗਾ ਦੇਖੋ ਅਪਰ ਪਾਰਟ ਹੈ ਜੈਗੂਅਰ ਕੰਪਨੀ ਦਾ 10 ਸਾਲ ਦੀ ਗਾਰੰਟੀ ਕਲਰ ਦੀ ਇਹ ਨਹੀਂ ਕਿ ਕਲਰ ਦੀ ਗਾਰੰਟੀ ਕੋਈ ਨਹੀਂ 10 ਸਾਲ ਦੀ ਗਾਰੰਟੀ ਹੈ ਜਿਹੜਾ ਮਰਜੀ ਕਲਰ ਲਲੋ ਸੀ ਰੋਜ਼ ਗੋਲਡ ਵੀ ਅਵੇਲੇਬਲ ਹੈ ਆਪਣੇ ਕੋਲ ਚ ਸ਼ਾਵਰ ਦੇਖੋ ਸਾਰੇ ਸਾਈਜ਼ ਉਤ ਸਬਾ ਗੋਲਡਨ ਦੀ ਸਾਰੀ ਐਸੈਸਰੀ ਆਪਣੇ ਕੋ ਅਵੇਲੇਬਲ ਹੈ ਜੀ ਸੋ ਜੇ ਕਿਸ ਨੇ ਇਹਦੇ ਵਿੱਚੋਂ ਸਿੰਗਲ ਸਿੰਗਲ ਪੀਸ ਲੈਣਾ ਉਹ ਵੀ ਤੁਸੀਂ ਦੇ ਦੋਗੇ ਬਿਲਕੁਲ ਭਾਜੀ ਕਿਸ ਨੂੰ ਸਿੰਗਲ ਪੀਸ ਹੀ ਲੋੜਾ एवरीथिंग ਅਵੇਲੇਬਲ ਹੈ ਤੁਹਾਨੂੰ ਇਕੱਲਾ ਇਕੱਲਾ ਵੀ ਮਿਲ ਜੇਗਾ ਉਸ ਤੋਂ ਬਾਅਦ ਆਈ ਨੀ ਜੀ 1 ਪੀਸ ਸੀਟਾਂ ਦੇਖੋ ਸਾਡੇ ਕੋ ਆ 10 ਸਾਲ ਦੀ ਗਾਰੰਟੀ ਹੈ ਇਹ ਤੁਹਾਨੂੰ 3500 ਰੁਪਏ ਹੀ ਦੇਵਾਂਗੇ ਆ ਦੇਖੋ 10 ਇਅਰਸ ਗਾਰੰਟੀ ਲਿਖਿਆ ਹੈ ਕੋਈ ਇਹ ਨਹੀਂ ਕਿ ਆਪਾਂ ਤੁਹਾਨੂੰ ਝੂਠ ਲਾ ਕੋਈ ਕੰਮ ਨਹੀਂ ਉਸ ਤੋਂ ਬਾਅਦ ਆਇੰਦਾ ਸਕੁਅਰ ਮਾਡਲ ਹੈ ਕਯੂਬਿਕਸ ਮਾਡਲ ਇਹਨੂੰ ਕਹਿੰਦੇ ਸੀ ਇਹ 4000 ਰੁਪਏ ਦਾ ਪੈਂਦਾ ਹੈ ਇਦੀ ਵੀ 10 ਸਾਲ ਦੀ ਗਾਰੰਟੀ ਹੈ ਕਿਸੇ ਨੇ ਆਹ ਮਾਡਲ ਲੈਣਾ ਵਾ ਇਹ 4500 ਰੁਪਏ ਦਾ ਬੇਗਾ 10 ਸਾਲ ਦੀ ਗਾਰੰਟੀ ਇਹਦੇ ਨਾਲ ਵਾਸ਼ ਵੇਸ਼ਨ ਸੇਮ ਮੈਚਿੰਗ ਕਰਕੇ ਕਿਸੇ ਨੇ ਲੈਣਾ ਅਸੀਂ 1600 ਰੁਪਏ ਦੇਵਾਂਗੇ ਕਿਸੇ ਨੂੰ ਟੇਬਲ ਟੌਪ ਚਾਹੀਦਾ ਹੈ 2500 ਰੁਪਏ ਦਾ ਆਹ ਦੇਖੋ ਵੱਡਾ ਸਾਈਜ਼ ਵੀ ਤੁਹਾਨੂੰ 2500 ਰੁਪਏ ਦੇ ਦਵਾਂਗੇ ਜਿੰਨੇ ਮਰਜ਼ੀ ਪੀਸ ਲੈਓ ਸਾਡੇ ਕੋਲ ਬਹੁਤ ਡਿਜ਼ਾਈਨ ਅਵੇਲੇਬਲ ਆ ਉਸ ਵਾਂ ਇਹਨੀਆਂ ਵੈਕਿਊਮ ਸੀਟਾਂ ਮਾਰਕੀਟ ਤੁਹਾਨੂੰ 11000 ਤੋਂ ਘੱਟ ਨਹੀਂ ਮਿਲੇਗੀ ਇਹ ਘੁੰਮ ਕੇ ਪਾਣੀ ਜਾਂਦਾ ਇਹਦੇ ਵਿੱਚ ਦੇਖੋ ਵੈਕਿਊਮ ਸੀਟ ਕਹਿੰਨੇ ਨੂੰ ਵਾ ਇਹ ਤੁਹਾਨੂੰ 5500 ਰੁਪ ਕਿਸੇ ਨੂੰ ਸਕੁਅਰ ਮਾਡਲ ਚਾਹੀਦਾ ਇਹ 6500 ਰੁਪਏ ਦੀ ਵੈਕਿਊਮ ਸੀਟ ਉਸ ਤੋਂ ਬਾਅਦ ਮਿਲੀ ਜਾਂਦੀ ਹੈ ਇਹਦੀ 10 ਸਾਲ ਦੀ ਗਾਰੰਟੀ ਹੈ ਇਹਨਾਂ ਦੀ ਇਹ ਵੀ ਤੁਹਾਨੂੰ ਪਏਗੀ 7500 ਰੁਪਏ ਦੀ ਆਪਾਂ ਦਵਾਂਗੇ ਤੁਹਾਨੂੰ 10 ਸਾਲ ਦੀ ਗਾਰੰਟੀ ਇਹਨਾਂ ਦੀ ਸੋ ਭਾਜੀ ਇਹ ਟੇਬਲ ਟੌਪ ਟੈਪ ਦੇ ਇਹਨਾਂ ਬਾਰੇ ਵੀ ਦੱਸੋ ਮੈਂ ਕਹਾ ਭਾਜੀ ਇਹ ਦੇਖੋ ਜੈਗਵਾਰ ਦੀ ਸਾਡੇ ਕੋਲ ਸਾਰੀ ਆਈਟਮ ਅਵੇਲੇਬਲ ਆ ਟੇਬਲ ਟੌਪ ਸਿੰਗਲ ਰੀਵਰ ਬਾਸ ਐਸੈਸਰੀ ਬਾਲ ਮਾਉਂਟਡ ਲੌਂਗ ਨੋਜ਼ ਦੀ ਸਾਰੀ ਰੇਂਜ ਅਵੇਲੇਬਲ ਆ ਹਰ ਕੋਈ ਚ ਬਲੈਕ ਮੈਟ ਕਲਰ ਵੀ ਮਿਲ ਜੇਗਾ ਸਿੰਕ ਮਿਕਸਰ ਸ਼ਾਵਰ ਦੇ ਸਾਰੇ ਡਿਜ਼ਾਈਨ ਸਾਰਾ ਇੱਥੇ ਜਿਹੜੇ ਮਰਜ਼ੀ ਸਾਡੇ ਕੋਲ ਕਲਰ ਲੈ ਲਓ ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ ਉਸ ਤੋਂ ਬਾਅਦ ਕਿਸੇ ਨੇ ਜੈਗਵਰ ਵਰਗੇ ਮਾਡਲ ਸੇਮ ਲੈਣੇ ਜਿੱਦਾਂ ਜੈਗਵਰ ਦੀ ਸਪੋਜ਼ ਕਰੋ 1600 ਦੀ ਹੈ ਆ ਜੈਗਵਰ ਡੂਟੀ 1600 ਫਿਰ ਇੱਥੇ ਬ੍ਰਾਂਡ ਆਂਦਾ ਜੀ ਐਡੀਵੈਰ ਇਹਦੀ ਵੀ 10 ਸਾਲ ਦੀ ਗਾਰੰਟੀ ਹੈ ਸੇਮ ਡਿਜ਼ਾਈਨ ਹੈ ਦੇਖੋ ਇਹ ਤੁਹਾਨੂੰ ਅਸੀਂ ਦਵਾਂਗੇ 750 ਰੁਪਏ ਦੀ ਅੱਧੇ ਰੇਟ ਤੋਂ ਵੀ ਘੱਟ ਸਰ ਐਡੀਵੈਰ ਵੱਡਾ ਬ੍ਰਾਂਡ ਆ ਸ਼ਾਵਰ ਬਾਜ਼ਾਰ ਚ ਪੈਂਦੀ ਹੈ 40000 45 45 ਅੱਜ ਵਿਕਦਾ ਇਹਦਾ ਰੇਟ ਦੱਸੋ ਭਾਜੀ ਇਹ ਕਲਰ ਤੁਹਾਨੂੰ ਬਲੈਕ ਕਲਰ ਤੁਹਾਨੂੰ 18500 ਰੁਪ ਕਿਸਨੇ ਬਲੈਕ ਮੈਡ ਲੈਣਾ ਹੈ ਸੈਰਾ ਕੰਪਨੀ ਦਾ 10 ਸਾਲ ਦੀ ਗਾਰੰਟੀ ਹੈ ਦੀ ਇਹ ਤੁਹਾਨੂੰ ਅਸੀਂ 22000 ਰੁਪਏ ਦਾ ਲਾਵਾਂਗੇ ਕਿਸੇ ਨੇ ਜੇ ਸਿਲਵਰ ਗੱਲ ਲੈਣਾ ਉਹ ਵੀ ਅਵੇਲੇਬਲ ਹੈ ਉਸ ਵਾਰ ਸਾਡੇ ਕੋਲ ਲੌਨ ਦੇਖੋ ਤੁਸੀਂ ਸੇਮ ਜੈਗਵਰ ਦੇ ਡਿਜ਼ਾਈਨ ਜੈਗਵਰ ਦੀ ਤੁਹਾਨੂੰ ਪੈਂਦੀ ਹੈ ਦੇਖੋ 1700 1800 ਇਹ ਤੁਹਾਨੂੰ ਸੇਮ ਡਿਜ਼ਾਈਨ ਆਪਾਂ ਐਡੀਵੀਅਰ ਕੰਪਨੀ ਦਾ ਦਵਾਂਗੇ 800 ਰੁਪਏ ਦਾ ਉਸ ਵਾਰ ਆ ਜਾਂਦੀ ਹੈ ਓਰੀਐਂਟ ਦੀ ਰੇਂਜ ਆ ਜਾਂਦੀ ਹੈ ਦੇਖੋ ਦਬੈਟਰ ਪਰ ਓਰੀਐਂਟ ਵੀ ਮਿਲ ਜਾਣਗੇ ਜੈਗਵਰ ਤੇ ਸਾਡੇ ਕੋਲ ਸਾਰੇ ਅਵੇਲੇਬਲ ਹੁੰਦਾ ਓਰੀਐਂਟ ਦੀ ਲਾਉਨਰ ਪੈਂਦੀ ਹੈ 850 ਰੁਪਏ ਦੀ 10 ਸਾਲ ਦੀ ਗਰੰਟੀ ਪਉਣੀ ਡਿਸਕ ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਵਧੀਆ ਕਿਸੇ ਨੂੰ ਕਲਰ ਰੇਂਜ ਚਾਹੀਦੀ ਓਰੀਐਂਟ ਜੋ ਵੀ ਅਵੇਲੇਬਲ ਹੈ 1850 ਰੁਪਏ ਦੀ 골ਡਨ ਕਲਰ ਰੋਜ਼ 골ਡ ਸਪਾਉਟ ਵੀ ਅਵੇਲੇਬਲ ਨੇ ਟੈਲੀਫੋਨ ਮਿਕਸਰ ਵੀ ਅਵੇਲੇਬਲ ਆ ਸਾਰੇ ਸ਼ਾਵਰ ਦੇ ਮਾਡਲ ਵੀ ਅਵੇਲੇਬਲ ਨੇ ਸ਼ਾਵਰ ਤੁਹਾਨੂੰ 8 ਇੰਚੀ ਬੇਗਾ 1500 ਛੋਟਾ ਬੇਗਾ 750 ਦਾ ਇਸ ਨੂੰ ਵੱਡਾ ਚਾਹੀਦਾ 2200 ਰੁਪਏ ਦਾ ਸਾਰੇ ਅਲੱਗ-ਅਲੱਗ ਡਿਜ਼ਾਈਨ ਹੈਗੇ ਦੇਖੋ ਐਸੈਸਰੀ ਵੀ ਤੁਹਾਨੂੰ ਹਰ ਤਰ੍ਹਾਂ ਦੀ ਮਿਲ ਜਾਂਦੀ ਹੈ ਤੁਸੀਂ ਬਲੈਕ ਦੇ ਵਿੱਚ ਐਸੈਸਰੀ ਲੈਣੀ ਆ 골ਡਨ ਲੈਣੀ ਆ ਵਾਈਟ ਲੈਣੀ ਆ ਇਹ ਵੀ ਬੜੇ ਸੋਹਣੇ-ਸੋਹਣੇ ਪੀਸ ਸਾਨੂੰ ਮਿਲ ਜਾਣੇ ਹੈਗੇ ਹੈ 10-ਪੀਸ ਦਾ ਸੈੱਟ ਹੈਗਾ 10-ਪੀਸ ਇਹਨਾਂ ਨੂੰ ਇਹ ਡਿਸਪੈਂਸਰ ਆ ਜਾਂਦਾ ਬਰਸ਼ ਹੋਲਡਰ ਆ ਜਾਂਦਾ ਇਹ ਪੂਰਾ ਸੈੱਟ ਤੁਹਾਨੂੰ ਮਿਲਦਾ ਹੈ 1650 ਰੁਪਏ ਦਾ ਜਿੰਨੀ ਮਰਜ਼ੀ ਸਾਡੇ ਕੋਲ ਕੁਆਂਟੀਟੀ ਨਹੀਂ ਮਰਜ਼ੀ ਲਈਓ ਸਿੰਕ ਦਾ ਵੀ ਦੱਸ ਦਿਓ ਤੁਸੀਂ ਉਤੋਂ ਬਾਅਦ ਆ ਜਾਂਦਾ ओरिएंट ਜੀ ਦਾ ਟੂਟੀਆਂ ਸੀ ਰੱਖੀਆਂ ਨਾਲ ਅਸੀਂ ਸੇਮ ਵਾਸ਼ ਵੇਸ਼ਨ ਵੀ ਇਸੇ ਇਹ ਤੁਹਾਨੂੰ ਅਸੀਂ 2200 ਰੁਪਏ ਦਾ ਦੇਵਾਂਗੇ ਇਹਦੇ ਵਿੱਚ ਸੀਟ ਆ ਜਾਂਦੀ ਹੈ ਦੇਖੋ ਇਹ 5500 ਰੁਪਏ ਦੀ ਪੈਂਦੀ ਹੈ ਮਾਰਕੀਟ ਤੁਹਾਨੂੰ 11000 ਤੋਂ ਘੱਟ ਨਹੀਂ ਮਿਲੇਗੀ ओरिएंट ਕੰਪਨੀ ਦੀ 10 ਸਾਲ ਦੀ ਗਾਰੰਟੀ ਉਤੋਂ ਬਾਅਦ ਆ ਜਾਂਦਾ 6500 ਰੁਪਏ ਦਾ ਮਾਡਲ ਵਿੱਚ ਜੈਟ ਇਨ ਬਿਲਟ ਹੈ ਉਤੋਂ ਬਾਅਦ ਆਊਂਡ ਮਾਡਲ ਆ ਜਾਂਦਾ 7500 ਫਿਰ ਆ ਜਾਂਦੀ ਸੌਨਸੇਰਾ ਦੀ ਸੀਟ ਹੈ ਵੀ 7500 ਰੁਪਏ ਪੈਂਦੀ ਵਿਦ ਜੈਟ ਇਨ ਬਿਲਟ ਹੈ ਉਤੋਂ ਬਾਅਦ ओरिएंट ਦਾ ਵਾਸ਼ਿੰਗ ਮਸ਼ੀਨ ਲੈ ਲੋ ਸੀ 3200 ਰੁਪਏ ਦਾ ਵੇਗਾ। ਸੋ ਤੁਸੀਂ ਦੇਖੋ ਟੇਬਲ ਟੌਪ ਵੀ ਐਡੀਵੇਅਰ ਦੇ ਵੱਡੇ ਬ੍ਰਾਂਡ ਆ, ਬੜੇ ਸੋਹਣੇ ਸੋਹਣੇ 골ਡਨ, ਵਾਈਟ, ਸਾਈਜ਼ ਵੀ ਇਹਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣੇ ਆ। ਭਾਈ ਜੀ ਆਹ ਟੈਪ ਦਾ ਵੀ ਦੱਸੋ ਪ੍ਰਾਈਸ ਕੀ? ਦੇਖੋ ਵਧੀਏ ਸਾਡੇ ਕੋਲ ਲੌਨ ਨਾ ਸ਼ੁਰੂ ਆਈਂਦੀ 300 ਰੁਪਏ ਤੋਂ। ਸਕੁਅਰ ਮਾਡਲ ਵੇਗਾ 380 ਰੁਪਏ। ਜੇ ਕਹਿੰਦੇ ਲੀਵ ਰੇਂਜ ਲੈਣੀ ਚਾਹ 180। ਫਿਰ ਉਸ ਤੋਂ ਬਾਅਦ ਐਡੀਵੇਅਰ ਦੀ ਆਈਂਦੀ ਦੇਖੋ ਇਹ 400 ਰੁਪਏ ਰੇਂਜ ਆ। ਦੇਖੋ ਐਡੀਵੇਅਰ ਕੰਪਨੀ ਕਿ ਇਟਾਲੀਅਨ ਕਲੈਕਸ਼ਨ ਆ। ਸਾਰਾ ਬਹੁਤ ਵਧੀਆ ਬ੍ਰਾਂਡ ਆ। ਐਡੀਵ ਕਿਸੇ ਨੂੰ ਹੈਵੀ ਲੋਨ ਹੋਣਾ ਚਾਹੀਦੀ 750 ਜੈਗਵਰ ਵਰਗਾ ਸੇਮ ਮਾਡਲ ਹੈ ਇਹ ਓਪਨ ਰੇਂਜ ਵੀ ਆ ਜਾਂਦੀ ਹੈ ਇਹ ਵੀ 750 ਦੀ ਪੈਂਦੀ ਹੈ ਕਿਸੇ ਨੂੰ ਨੋਜ਼ਲ ਵਾਲੀ ਚਾਹੀਦੀ ਉਹ ਵੀ ਟੂਟੀ ਮਿਲ ਜੇਗੀ ਫਿਰ ਆ ਜਾਂਦੀਆਂ ਕਲਰ ਸੀਟਾਂ ਦੇਖੋ ਬਲੈਕ ਕਲਰ ਦੀ ਸੀਟ ਚਾਹੀਦੀ ਕਿਸੇ ਨੂੰ 8500 ਰੁਪਏ ਹੀ ਦੇਵਾਂਗੇ 10 ਸਾਲ ਦੀ ਗਾਰੰਟੀ ਕਲਰ ਦੀ ਤਵਾ ਇਹਦੀ ਫੁੱਲ ਗੋਲਡਨ ਦੇਖੋ ਗੋਲਡਨ ਕਲਰ ਹੈ ਆ ਦੇਖੋ ਇਹ ਵੀ ਬਹੁਤ ਸੋਨਾ ਕਲਰ ਹੈ ਇਹ ਤੁਹਾਨੂੰ 22000 ਰੁਪਏ ਦੀ ਅਸੀਂ ਦੇਵਾਂਗੇ ਕਿਸੇ ਨੂੰ ਚਾਕਲੇਟ ਬ੍ਰਾਊਨ ਕਲਰ ਚਾਹੀਦਾ ਹੈ ਰੋਜ਼ਗੋਲ ਦੇ ਨਾਮ ਲਗਾਣਾ ਇਹ 11500 ਦੀ ਕਿਸੇ ਨੂੰ ਗ੍ਰੇ-ਬਲੈਕ ਸੀਟ ਚਾਹੀਦੀ ਹੈ ਇਹ ਵੀ ਲੇਟੈਸਟ ਕਲਰ ਆਇਆ ਦੇਖੋ ਗ੍ਰੇ ਕਲਰ ਪਲੱਸ ਬਲੈਕ ਇਹ ਵੀ ਤੁਹਾਨੂੰ ਅਸੀਂ 8500 ਰੁਪਏ ਦੇਵਾਂਗੇ ਉਸ ਬਾਅਦ ਇਹਨੇ ਹਿੰਦਵੀਰ ਦੇ ਦੇਖੋ ਕਲਰ ਇਹ ਵੀ ਸਾਡੇ ਕੋਲ ਸਾਰੇ ਅਵੇਲੇਬਲ ਨੇ ਬਲੈਕ, ਰੋਜ਼ ਗੋਲਡ, 골ਡਨ ਹਿੰਦਵੀਰ ਦੀ ਸਾਰੀ ਐਸੈਸਰੀ ਅਵੇਲੇਬਲ ਹੈ ਫਿਰ ਇਹਨਾਂ ਦੀ ਕਿਚਨ ਦੀ ਰੂੜੀਆਂ ਦੇਖੋ ਇਹ ਸਿਰਫ 1600 ਰੁਪਏ ਦੀ ਪੈਂਦੀ ਕਿਚਨ ਦੀ ਰੂੜੀ ਕਿਸੇ ਨੂੰ ਮਿਕਸਰ ਚਾਹੀਦਾ ਹੈ ਬਾਥਰੂਮ ਦਾ ਟੈਲੀਫੋਨ ਮਿਕਸਰ 2400 ਰੁਪਏ ਦਾ ਜਿੰਨੇ ਮਰਜੀ ਪੀਸ ਲੈਓ ਸਾਡੇ ਕੋਲ ਸਾਰੇ ਅਵੇਲੇਬਲ ਨੇ ਕਿਸੇ ਨੂੰ ਸ਼ਾਵਰ ਪੈਨਲ ਸਿਲਵਰ ਕਲ ਉਸ ਵੇਲੇ ਤੇ ਰੋਜ਼ ਗੋਲਡ ਕਲਰ ਵੀ ਅਵੇਲੇਬਲ ਹੈ ਇਹ ਚ 골ਡਨ ਕਲਰ ਵੀ ਮਿਲ ਜੇਗਾ ਕਲਰ ਤੁਹਾਨੂੰ ਬੇਗਾ 18500 ਰੁਪਏ ਦਾ ਉਸ ਬਾਅਦ ਕਿਸੇ ਨੂੰ ਜੈਟ ਵਾਲੀ ਸੀਟ ਚਾਹੀਦੀ ਹੈ 10 ਸਾਲ ਦੀ ਗਰੰਟੀ ਇਨ ਬਿਲਡ ਜੈਟ 5500 ਰੁਪਏ ਹੀ ਦੇਵਾਂਗੇ ਤੇ ਕਿਸੇ ਨੂੰ ਸਕੁਅਰ ਮਾਡਲ ਚਾਹੀਦਾ ਹੈ 6500 ਰੁਪਏ ਦਾ ਮਾਰਕਟ ਤੁਹਾਨੂੰ 13000 ਦੋ ਘਾਟੀਆਂ ਮਿਲੇਗੀ ਸੋ ਸਰ ਆ ਮੈਂ ਦੱਸਵਾ ਕਿਚਨ ਦੇ ਵਿੱਚ ਲਾਉਣ ਲਈ ਇਹ ਵੀ ਬੜੀਆਂ ਸੋਹਣੀਆਂ ਖੂਬਸੂਰਤ ਕਲਰ ਵੀ ਹੈਗੇ ਪਰ ਆ ਦੇਖੋ ਬੜੇ ਬ ਵੱਡੇ ਭਾਂਡੇ ਵੀ ਪਤੀਲੇ ਵੀ ਆ ਗਏ ਵੀ ਧੋਣ ਦੇ ਲਈ ਬੜਾ ਈਜ਼ੀ ਹੈ ਇਹਦੀ ਵਾਰ ਵੀ ਦੱਸਦੇ ਥੋੜਾ ਜਿਹਾ ਬਿਲਕੁਲ ਵਧੀਆ ਕਿਚਨ ਦੀਆਂ ਡੂੜੀਆਂ ਸਾਰੀਆਂ ਸ਼ਾਵਰ ਵਾਲੀਆਂ ਦੇਖੋ ਜਿੱਦਾਂ ਮਰਜੀ ਤੁਸੀਂ ਇੱਧਰ ਉੱਧਰ ਘੁਮਾ ਸਕਦੇ ਹੋ ਇਹ ਤੁਹਾਨੂੰ 5500 ਰੁਪਏ ਦੀ ਬੇਗੀ ਸਿਲਵਰ ਕਲਰ ਵੀ ਅਵੇਲੇਬਲ ਹੈ ਕਿਸੇ ਨੂੰ ਐਦਾਂ ਦਾ ਮਿਕਸਰ ਚਾਹੀਦਾ ਸ਼ਾਵਰ ਵਾਲਾ ਇਹ ਵੀ ਅਵੇਲੇਬਲ ਬਲੈਕ ਕਲਰ ਵੀ ਮਿਲ ਜੇਗਾ ਰੋਜ਼ ਗੋਲਡ ਵੀ ਮਿਲ ਜੇਗਾ 골ਡਨ ਵੀ ਮਿਲ ਜੇਗਾ ਦੇਖੋ ਸਾਰੇ ਵਧੀਆ ਕਿਸੇ ਨੂੰ ਨਾਰਮਲ ਬਜਟ ਚ ਚਾਹੀਦੀ ਹੈ ਇਹ 2800 ਰੁਪਏ ਦੀ ਬੇਗੀ ਦੇਖੋ ਵੱਡਾ ਸਾਈਜ਼ ਹੈ ਇੱਧਰ ਮੱਜੀ ਨੂੰ ਘੁਮਾ ਲਓ ਵਾਲ ਮਾਉਂ ਹਰ ਕੋ ਸਾਰੀ ਸ਼ਾਵਰ ਵਾਲੀ ਵੀ ਮਿਲ ਜੇਗੀ ਇਹ ਵੀ 10 ਸਾਲ ਦੀ ਗਾਰੰਟੀ ਇਹਨਾਂ ਦੀ ਸੋ ਕਿਚਨ ਸਿੰਕ ਦੇ ਵਿੱਚ ਵੀ ਦੱਸੋ ਵੀ ਜਦੋਂ ਉਹ ਭਾਂਡੇ ਧੋਣੇ ਆ ਖੜਕਾ ਨਾ ਹੋਵੇ ਆਵਾਜ਼ਾਂ ਨਾ ਹੋਣ ਕਿਚਨ ਸਿੰਕ ਤੁਹਾਨੂੰ ਪਏਗਾ ਜੀ ਆ ਦੇਖੋ ਜੋ ਵੀ 18 ਮਿਲ ਜੇਗਾ 1750 ਰੁਪਏ ਦਾ ਬੰਦਾ ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ ਉਹ ਵੀ ਅਵੇਲੇਬਲ ਹੈ ਬਲੈਕ ਕਲਰ ਵੀ ਮਿਲ ਜੇਗਾ ਜੀ ਆ ਦੇਖੋ ਇਹ ਤੁਹਾਨੂੰ 45 ਵੀ 37 18 ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਨੇ ਸਿਲਵਰ ਕਲਰ ਬਲੈਕ ਕਲਰ ਸਾਰੇ ਅਵੇਲੇਬਲ ਆਪਣੇ ਕੋਲ ਵੈਨਿਟੀ ਦੇਖੋ ਜਿੱਦਾਂ ਟੇਬਲ ਟੌਪ ਵਾਲੀ ਤੁਹਾਨੂੰ ਪਏਗੀ ਜਿੱਦਾਂ ਵੈਨਿਟੀ ਦੇਖੋ ਨਾਲ ਉਹਦੇ ਮਾਰਬਲ ਹੈ ਵਿ ਜਿਹੜਾ ਮਰਜੀ ਜੀ ਡਿਜ਼ਾਈਨ ਲੈ ਲਓ ਤੁਸੀਂ ਜਿਹੜਾ ਮਰਜੀ ਕਲਰ ਲੈ ਲਓ ਤੁਹਾਡੀ ਮਰਜ਼ੀ ਦਾ ਸਾਈਜ਼ ਆ ਤੁਹਾਨੂੰ ਮਿਲ ਜੇਗਾ ਟੇਬਲ ਟੌਪ ਜਿਹੜਾ ਮਰਜੀ ਤੁਸੀਂ ਚੇਂਜ ਕਰ ਸਕਦੇ ਹੋ ਟੇਬਲ ਟੌਪ ਸਾਈਜ਼ ਜਿੱਦਾਂ ਸਟਾਰਟਿੰਗ ਪੈਂਦੀ ਜੀ ਆ ਦੇਖੋ ਇਹ 3500 ਰੁਪਏ ਦਾ ਇਕੱਲਾ ਟੇਬਲ ਟੌਪ ਪੈਂਦਾ ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ 4500 ਕਿਸੇ ਨੂੰ 32 ਇੰਚੀ ਸਾਈਜ਼ ਚਾਹੀਦਾ 3 ਫੁੱਟ ਦਾ ਇਹ ਪਏਗਾ ਤੁਹਾਨੂੰ ਸਿਰਫ 6500 ਰੁਪਏ ਦਾ ਕਿਸੇ ਨੂੰ ਸਿਲਵਰ ਕਲਰ ਚਾਹੀਦਾ ਬਲੈਕ ਕਲਰ ਸਾਰੇ ਹੀ ਕਲਰ ਆਪਣੇ ਕੋ ਅਵੇਲੇਬਲ ਨੇ ਸਾਰੇ ਸਾਈਜ਼ ਅਵੇਲੇਬਲ ਨੇ ਜਿੰਨੇ ਮਰਜੀ ਸਾਡੇ ਕੋਲ ਪੀਛੇ ਲਾਇਓ ਵੈਂਟੀ ਦੇ ਨਾਲ ਲੈ ਜੇ ਕਿਸੇ ਨੂੰ ਕੱਲਾ ਚਾਹੀਦਾ ਹੈ ਕੱਲਾ ਵੀ ਮਿਲ ਜੇਗਾ ਟੇਬਲ ਟੌਪ 골ਡਨ ਕਲਰ ਵੀ ਮਿਲ ਜੇਗਾ ਸਾਰੇ ਆਪਣੇ ਕੋ ਅਵੇਲੇਬਲ ਨੇ ਸੋ ਨਾਲੇ ਤੁਸੀਂ ਇਹ ਚੈੱਕ ਕਰ ਲੋ ਇਹਦੇ ਵਿੱਚ ਡਿਜ਼ਾਈਨ ਬੜੇ ਪਿਆਰੇ ਪਿਆਰੇ ਹੈਗੇ ਜਿਹੜੇ ਤੁਸੀਂ ਖਾਸ ਤੌਰ ਤੇ ਵੱਡੀਆਂ ਵੱਡੀਆਂ ਕੰਟਰੀਆਂ ਐਂਡ ਦੁਬਈ ਦੇ ਵਿੱਚ ਕੈਨੇਡਾ ਅਮਰੀਕਾ ਇੰਗਲੈਂਡ ਦੇ ਦੇ ਦਿਓ ਤੁਹਾਨੂੰ ਸਾਈਜ਼ ਵੀ ਸਾਰੇ ਮਿਲ ਗਏ ਡਿਜ਼ਾਈਨ ਵੀ ਸਾਰੇ ਮਿਲ ਗਏ ਕਲਰ ਵੀ ਸਾਰੇ ਮਿਲ ਗਏ ਤੇ ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਟੇਬਲ ਟੌਪ ਮਿਲ ਜਾਣੀਆਂ ਭਾਈ ਜੀ ਜਿਹੜੀਆਂ ਆਹ ਵੁੱਡਨ ਦੇ ਵਿੱਚ ਵੈਨਿਟੀਆਂ ਇਹ ਚ ਵੀ ਕਾਫੀ ਡਿਜ਼ਾਈਨ ਹੈ ਇਹਦਾ ਸਾਈਜ਼ ਕੀ ਆ ਤੇ ਇਹਦਾ ਕੀ ਪ੍ਰਾਈਸ ਹੈ ਵੈਨਿਟੀ ਤੁਹਾਨੂੰ 33 ਇੰਚ ਵਿੱਦ ਟੇਬਲ ਟੌਪ ਹੈਗੀ 1.5 ਲੱਖ ਰੁਪਏ ਦੀ ਟੇਬਲ ਟੌਪ ਜਿਹੜਾ ਮਰਜੀ ਤੁਸੀਂ ਲਵਾ ਲਓ ਉਸ ਵਾ ਵਾਈਟ ਕਲਰ ਵੀ ਮਿਲ ਜੇਗਾ ਤੁਹਾਨੂੰ ਵਾਈਟ ਚਾਹੀਦਾ ਹੈ ਵੀ 1.5 ਲੱਖ ਰੁਪਏ ਦੇਵਾਂਗੇ ਇਹਨਾਂ ਮਾਰਬਲ ਵੈਨਿਟੀ ਦੇਖੋ ਵਧੀਆ ਕੰਪਨੀ ਦੀ ਐਡੀਵੀਅਰ ਕੰਪਨੀ ਦੀ ਵੈਨਟੀਆਂ ਸਾਰੀਆਂ ਕਿਸੇ ਨੂੰ ਛੋਟਾ ਸਾਈਜ਼ ਚਾਹੀਦਾ ਹੈ ਇਹ ਤੁਹਾਨੂੰ ਅਸੀਂ 7500 ਰੁ ਕਿਸੇ ਨੂੰ ਨੋਰਮਲ ਵਾਸ਼ਿੰਗ ਦੇ ਨਾਲ ਚਾਹੀਦੀ 5500 ਰੁਪਏ ਦੀ 32 ਇੰਚ ਆ ਨੋਰਮਲ ਵਾਸ਼ਿੰਗ ਲਗਾਣਾ ਕਿਸੇ ਨੇ ਉਸ ਬਾਅਦ ਆਹ ਇਹਦੀ ਦੇਖੋ 33 ਇੰਚ ਫਿਰ ਬਰਾਊਨ ਕਲਰ ਇਹ ਵੀ 10.5 ਹਜ਼ਾਰ ਦੀ ਰੇਂਜ ਆ ਫਿਰ ਆਹ ਇਹ ਕਲਰ ਆ ਜਾਂਦਾ ਤੇ ਛੋਟਾ ਸਾਈਜ਼ ਆ ਗਿਆ 7500 ਰੁਪਏ ਫੇ ਕਿਸੇ ਨੂੰ 3 ਇੰਚ ਫਿਰ ਚਾਹੀਦਾ ਵੀ 1.5 ਹਜ਼ਾਰ ਦਾ ਪਏਗਾ ਵਾਈਟ ਕਲਰ ਆ ਜਾਂਦੀ ਵਿਦ ਟੇਬਲ ਟੌਪ ਵੀ 7500 ਆ ਸਾਰੀ 7500 ਲੀਆਂ ਲੱਗੀਆਂ ਰੇਂਜ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਇਹਦੇ ਵਿੱਚ ਸੋ ਦੇਖੋ ਸਾਈਜ਼ ਵੀ ਬੜੇ ਸੋਹਣੇ ਹੈਗੇ ਆ ਚਾਹੇ ਤੁਸੀਂ ਵੱਡਾ ਬਾਥਰੂਮ ਬਣਾਉਨੇ ਹੋ ਛੋਟਾ ਬਣਾਉਨੇ ਹੋ ਮੀਡੀਅਮ ਬਣਾਉਨੇ ਹੋ ਤੇ ਰੇਟ ਬੜਾ ਜੈਨੂਨ ਹੈਗਾ ਬਾਜ਼ਾਰ ਚ 15-18 ਹਜ਼ਾਰ ਤੂੰ ਘੱਟ ਨਹੀਂ ਬਾਰੇ 7500 ਰੁਪਏ ਦੇ ਵੀ ਦਵਾਂਗੇ ਰੰਗ ਤੁਸੀਂ ਇਹ ਚੋਂ ਜਿਹੜਾ ਮਰਜ਼ੀ ਲੈ ਜਾਓ ਟੇਬਲ ਟੌਪ ਜਿਹੜਾ ਮਰਜ਼ੀ ਤੁਸੀਂ ਲਾ ਸਕਦੇ ਹੋ ਦੇਖੋ ਕਿੰਨੇ ਵਧੀਆ ਮਾਡਲ ਕਿਸੇ ਨੂੰ ਗੋਲਡਨ ਓਵਲ ਚਾਹੀਦਾ ਹੈ 4500 ਮਤਲਬ ਸਾਰੇ ਕੱਲੇ ਟੇਬਲ ਟੌਪ ਵੀ ਸਾਡੇ ਕੋਲ ਅਵੇਲੇਬਲ ਨੇ ਕਾਫੀ ਡਿਜ਼ਾਈਨ ਨੇ ਆ ਵੀ ਦੇਖੋ ਕਿੰਨੇ ਵਧੀਆ ਮਾਡਲ ਆਏ ਦੇਖੋ ਕਿੰਨੇ ਬਲੈਕ ਕਲਰ ਵੀ ਮਿਲ ਜੇਗਾ ਜੈਟ ਬਲੈਕ ਵਾਈਟ ਵੀ ਮਿਲ ਜੇਗਾ ਐਵਲਵਿੰਗ ਵੈਂਟੀ ਮਿਲ ਜੇਗੀ ਤੁਹਾਨੂੰ 339500 ਰੁਪਏ ਦੀ ਪਵੇਗੀ ਇਹਦੇ ਜੇ ਨਾਰਮਲ ਲੈਣੀ ਤੁਸੀਂ ਇਹ ਤੁਹਾਨੂੰ 10.5000 ਰੁਪਏ ਇਹਦੇ ਟੇਬਲ ਟੌਪ ਦੇਖੋ ਸਾਰੇ ਸੇਮ ਮਤਲਬ ਡਿਜ਼ਾਈਨ ਨੇ ਸੇਮ ਰੇਟ ਪੈਣਗੇ ਜਿਹੜਾ ਮਰਜੀ ਇਹਨਾਂ ਚੋਂ ਮਾਡਲ ਲਲੋ ਤੁਸੀਂ ਵਾਈਟ ਕਲਰ ਲਲੋ ਜਾਂ ਬਰਾਊਨ ਲਲੋ ਇਹ ਵੀ ਤੁਹਾਨੂੰ 10.50 ਟੇਬਲ ਦਾ ਜਿਹੜਾ ਮਰਜ਼ੀ ਤੁਸੀਂ ਰੱਖ ਸਕਦੇ ਹੋ ਉਹਦੇ ਉੱਤੇ LED ਮਿਰਰ ਹੈ ਜੈਗਵਾਰ ਕੰਪਨੀ ਦੇ ਦੇਖੋ ਵੱਡਾ ਸਾਈਜ਼ ਵੀ ਅਵੇਲੇਬਲ ਹੈ ਚ ਤਿੰਨ ਕਲਰ ਹੈਗੇ ਇਹਦੇ ਵਿੱਚ ਦੇਖੋ ਚੇਂਜ ਹੁੰਦੇ ਕਲਰ ਉਤੋ ਵੱਡਾ ਓਵਲ ਵੀ ਮਿਲ ਜੇਗਾ ਇਹ ਤੁਹਾਨੂੰ ਪਵੇਗਾ 3800 ਰੁਪਏ ਦਾ ਕਿ ਇਹਨੂੰ ਛੋਟਾ ਸਾਈਜ਼ ਚਾਹੀਦਾ ਹੈ ਇਹ ਪਵੇਗਾ ਤੁਹਾਨੂੰ 2000 ਰੁਪਏ ਦਾ ਕਿਸ ਨੂੰ 24 30 ਸਾਈਜ਼ ਚਾਹੀਦਾ ਹੈ 2300 ਰੁਪਏ ਦਾ ਕੈਪਸੂਲ ਮਾਡਲ ਵੀ ਮਿਲ ਜੇਗਾ ਇੱਥੇ ਤੁਹਾਡੇ ਆਪਣੇ ਸਾਈਜ਼ ਦੇ ਹਿਸਾਬ ਨਾਲ ਤੁਸੀਂ ਕਸਟਮ ਵੀ ਕਰਾ ਸਕਦੇ ਹੋ ਜਿੰਨੀ ਤੁਹਾਡੇ ਕੋਲ ਜਗ੍ਹਾ ਤੁਸੀਂ ਉਸ ਹਿਸਾਬ ਨਾਲ ਆਪਣਾ ਕਸਟਮ ਕਰਾ ਸਕਦੇ ਹੋ ਮਿਰਰ ਜਿਹੜੇ ਮਰਜ਼ੀ ਸਾਈਜ਼ ਬਣਵਾ ਲਓ ਸਾਡੇ ਕੋ ਸਰ ਇਹ ਕਲਰ ਜਿਹੜੇ ਟੈਪਸ ਹੈਗੇ ਇਹਦੇ ਵੀ ਦੱਸੋ ਇਹ ਭਾਜੀ ਵਾਸ਼ਬੇਨ ਦੇ ਨਾਲ ਲੱਗਦੀ ਪਹਿਲਾਂ ਤੁਹਾਨੂੰ ਵਾਸ਼ਬੇਨ ਦਿਖਾਣੇ ਆ ਦੇਖੋ ਵੱਡਾ ਸਕੁਏਅਰ ਮਾਡਲ ਪਈਗਾ 3200 ਰੁਪਏ ਕਿਸੇ ਨੂੰ ਗੋਲ ਚਾਹੀਦੇ ਆ 25-2500 ਦੇ ਆ ਜਿੰਨੇ ਮਰਜ਼ੀ ਲੈ ਜਾਓ ਸਾਡੇ ਕੋ ਇਹ ਚ ਘਟੂਘੜ 50 ਮਾਡਲ ਹੈਗੇ ਸਾਡੇ ਕੋ ਜਿਹੜੇ ਮਰਜ਼ੀ ਲੈ ਜਾਓ 2500 ਰੁਪਏ ਇਹਦੇ ਉੱਤੇ ਟੈਪਸ ਲੱਗਦੀਆਂ ਇਹਵਲੀਆਂ ਕਿਸੇ ਨੂੰ ਟੈਪ ਚਾਹੀਦੀਆਂ ਦੇਖੋ ਆ ਸਿੰਗਲ ਲੀਵਰ ਆ ਗਿਆ 10 ਸਾਲ ਦੀ ਗਾਰੰਟੀ ਇਹਨਾਂ ਦੀ ਕਿਸੇ ਨੂੰ ਬਲੈਕ ਕਲਰ ਚਾਹੀਦਾ ਐ ਓਵਲ ਮਿਲ ਜੇਗਾ ਦੇਖ ਇਸ ਨੂੰ ਕਯੂਬਿਕਸ ਮਾਡਲ ਚਾਹੀਦਾ ਇਹ 1800 ਰੁਪਏ ਦਾ ਬੇਗਾ ਦੇਖੋ ਐਡੀਵੇਅਰ ਕੰਪਨੀ ਹੈ 10 ਸਾਲ ਦੀ ਗਾਰੰਟੀ ਇਹਨਾਂ ਦੀ ਸਕੁਅਰ ਮਾਡਲ ਨੂੰ ਮਿਲ ਜੇਗਾ ਸਾਰੀ ਰੇਂਜ ਅਵੇਲੇਬਲ ਹੈ ਕਿਸੇ ਨੂੰ ਵੱਡੇ ਸਾਈਜ਼ ਚਾਹੀਦੇ ਮਿਕਸਰ ਦੇਖੋ ਇਹ ਤੁਹਾਨੂੰ ਬੇਗਾ 3300 ਰੁਪਏ ਦਾ ਸਕੁਅਰ ਓਵਲ ਸਾਰੇ ਸੀਮ ਰੇਟ ਹੈ ਇਹਦੇ ਚ ਕਲਰ ਸੀਰੀਜ਼ ਵੀ ਬਹੁਤ ਆ ਤੁਹਾਨੂੰ ਐ ਛੋਟੇ ਜਿਹਾ ਵਾਟਰਫਾਲ ਚਾਹੀਦਾ ਝਰਨੇ ਵਾਲਾ ਪਾਣੀ ਆਂਦਾ ਇਹ ਤੁਹਾਨੂੰ ਬੇਗਾ 3200 ਰੁਪਏ ਦਾ ਵਾਟਰਫਾਲ ਮਿਕਸਰ ਕਹਿੰਦੇ ਇਹਨਾਂ ਨੂੰ ਬਹੁਤ ਸੋਹਣੇ ਡਿਜ਼ਾਈਨ ਨੇ ਇਹ ਸਾਰੇ ਅਵੇਲੇਬਲ ਆਪਣੇ ਕੋਲ ਵਨ ਪੀਸ ਵਾਸ਼ਬੈਨ ਐਡੀ ਤੁਸੀਂ ਬਹੁਤ ਵਧੀਆ ਲੈ ਸਕਦੇ ਫਿਰ ਉਸ ਤੋਂ ਬਾਅਦ ਆ ਜਾਂਦਾ ਹੈ ਵਾਈਟ ਕਲਰ ਡਾਇਮੰਡ ਇਹ ਪੇਗਾ ਤੁਹਾਨੂੰ 6500 ਰੁਪਏ ਦਾ ਕਿਸੇ ਨੂੰ ਬਲੈਕ ਕਲਰ ਚਾਹੀਦਾ 7500 ਰੁਪਏ ਦਾ ਪੇਗਾ ਡਾਇਮੰਡ ਮਾਡਲ ਫਿਰ ਇਹ ਓਵਲ ਸ਼ੇਪ ਆ ਜਾਂਦੀ ਹੈ ਇਹ ਪੇਗਾ ਤੁਹਾਨੂੰ 5500 ਰੁਪਏ ਦਾ ਇਹਦੇ ਉੱਤੇ ਟੈਪਸ ਲਗਾਣੀਆਂ ਤੁਸੀਂ ਲੌਂਗ ਟੈਪਸ ਲਾ ਸਕਦੇ ਹੋ ਸਾਰੀਆਂ 3300 ਰੁਪਏ ਦੀ ਹੈ ਜਿਹੜਾ ਮਰਜੀ ਕਲਰ ਲੈ ਲਓ ਇਹਨਾਂ ਜੋ ਬਲੈਕ ਕਲਰ, ਰੋਜ਼ ਗੋਲਡ ਕਿਸੇ ਨੂੰ ਲੌਂਗ ਲੈਂਥ ਵਾਲੀ ਚਾਹੀਦੀ ਹੈ ਇਹ 4500 ਰੁਪਏ ਦੀ ਬੇਗੀ ਤੁਹਾਨੂੰ ਵਾਟਰਫਾਲ ਵਾਲੀ ਲੈ ਲਓ ਇਹ ਵੀ 3300 ਸਾਰੇ ਇੱਕੋ ਹੀ ਰੇਟ ਪੈਣਗੇ ਤੁਹ ਜਿਹੜਾ ਮਰਜੀ ਐ ਡਬਲ ਟੈਪ ਕਰਨੇ ਐ ਨੂੰ ਸੀ ਇਧਰੋਂ ਗਰਮ ਪਾਣੀ ਆਂਦਾ ਇਧਰੋਂ ਠੰਡਾ ਆਂਦਾ ਸਾਰੀ ਡਬਲ ਵਾਲੀਆਂ ਡੈਪਸ ਐ ਸਾਰੇ ਆਪਣੇ ਕੋਈ ਕਲਰ ਅਵੇਲੇਬਲ ਨੇ ਬਾਲ ਐਂਡ ਸੀਟ ਤੁਹਾਨੂੰ 베ਗੀ 10 ਸਾਲ ਦੀ ਗਾਰੰਟੀ ਐ 3500 ਰੁਪਏ ਤੋਂ ਸ਼ੁਰੂ ਹੋ ਜਾਂਦੀ ਐ ਆਪਣੇ ਕੋ ਮਾਰਕੀਟ ਤੁਹਾਨੂੰ 7000 ਤੋਂ ਵੱਧ ਨਹੀਂ ਮਿਲੇਗੀ ਇਹ ਜਿਹੜਾ ਸਕੁਏਅਰ ਮਾਡਲ ਐ ਲਓ 4500 ਰੁਪਏ ਦਾ 베ਗਾ ਤੁਹਾਨੂੰ ਇਹਦੀ ਵੀ 10 ਸਾਲ ਦੀ ਗਾਰੰਟੀ ਐ ਉਸ ਤੋਂ ਬਾਅਦ 16 ਸੀਰੀਜ਼ ਆਂਦੀ 5500 에ਰੋਸ ਕੰਪਨੀ ਐ 10 ਸਾਲ ਦੀ ਗਾਰੰਟੀ ਐ ਉਸ ਤੋਂ ਬਾਅਦ ਜੈਟ ਵਾਲੀ ਕਿਸੇ ਨੂੰ ਚਾਹੀਦੀ ਐ ਸੌਂਸਿਰਾ ਕੰਪਨੀ ਦੀ ਐ ਇਹ 베ਗੀ ਤੁਹਾਨੂੰ ਉਸ ਤੋਂ ਬਾਅਦ ਆਂਦੀ ਜੈਗਵਰ ਦੀ ਵੋਲ ਐਂਡ ਸੀਟ ਜੈਗਵਰ ਦੀ ਮੈਂਦੀ 8000 ਰੁਪਏ ਦੀ ਮੈਂਦੀ ਜੈਗਵਰ ਕੰਪਨੀ ਦੀ 10 ਸਾਲ ਦੀ ਇਹਦੀ ਗਰੰਟੀ ਹੈ ਕਿਸੇ ਨੂੰ ਸਕੁਅਰ ਮਾਡਲ ਚਾਹੀਦਾ ਉਹ ਵੀ ਜੈਗਵਰ 'ਚ ਅਵੇਲੇਬਲ ਹੈ 10.5 ਹਜ਼ਾਰ ਦਾ ਪੈਂਦਾ ਉਸ ਤੋਂ ਬਾਅਦ ਬਲੈਕ ਕਲਰ ਮਿਲ ਜਾਏਗਾ ਤੁਹਾਨੂੰ ਦੇਖੋ 8500 ਰੁਪਏ ਦਾ ਵੇਗਾ ਜੈਗਵਰ 'ਚ 골ਡਨ ਕਲਰ ਵੀ ਅਵੇਲੇਬਲ ਹੈ 골ਡਨ ਕਲਰ ਤੁਹਾਨੂੰ ਪਏਗਾ 14.5 ਹਜ਼ਾਰ ਰੁਪਏ ਦਾ ਤੋਂ ਬਾਅਦ ਜੈਟ ਵਾਲੀ ਆਂਦੀ ਸੀਟ ਇਹ ਤੁਹਾਨੂੰ ਵੇਗੀ 6500 ਰੁਪਏ ਦੀ ਕਿਸੇ ਨੂੰ ਚਾਹੀਦੀ ਹਿੰਦੀਵੇਰ ਦੇ ਵਿੱਚ ਇਹ ਤੁਹਾਨੂੰ ਵੇਗੀ 1.5 ਲੱਖ ਰੁਪਏ ਦੀ। ਤਾਂ ਭਾਈ ਜੀ ਸੀਟਾਂ ਤੋਂ ਹੀ ਸਾਰੀਆਂ ਦਿਖਾਤੀਆਂ ਆਪ ਬੜੀਆਂ ਸੋਹਣੀਆਂ ਮਹਾਰਾਜਾ ਸਟਾਈਲ ਵੈਨਿਟੀਆਂ ਆ। ਮੈਂ ਚਾਹੁੰਨਾ ਇਹਨਾਂ ਦੇ ਤਿੰਨਾਂ ਦੇ ਰੇਟ ਜਰੂਰ ਦੱਸ ਦਿਓ। ਵੈਨਿਟੀ ਇੱਦਾਂ 32 ਇੰਚ ਮਹਾਰਾਜਾ ਸਟਾਈਲ ਦੇਖੋ ਸਭ ਤੋਂ ਟੌਪ ਐਂਡ ਮਾਡਲ ਚੱਲ ਰਿਹਾ ਇਹ ਗੱਲ। ਇਹ 8500 ਰੁਪਏ ਦਾ ਪੈਂਦਾ ਹੈ। ਇਹਦੇ ਵਿੱਚ ਤੁਸੀਂ ਕਲਰ ਜਿਹੜਾ ਮਰਜ਼ੀ ਕਲਰ ਲੈ ਲਓ, ਬਰਾਊਨ ਲੈ ਲਓ, ਸਿਲਵਰ ਲੈ ਲਓ, 골ਡਨ ਲੈ ਲਓ। ਤੁਹਾਨੂੰ ਇਹ ਸਾਰੇ 8500 ਦੀ ਰੇਂਜ ਸਿੰਪਲ ਵਾਸ਼ਬੈਂਡ ਨਾਲ। ਕਿਸੇ ਨੇ ਟੇਬਲ ਟੌਪ ਦੇ ਨਾਲ ਲੈਣੀ ਹੈ 13.5 ਹ ਉਸ ਵਾਰ ਟੇਬਲ ਟੌਪ ਲਾ ਕੇ 13500 ਰੁਪਏ ਦੀ ਵੇਗੀ ਕਿਸੇ ਨੂੰ ਐਲਈਡੀ ਮਿਰਰ ਜੈਗਵਾਰ ਦਾ ਚਾਹੀਦਾ ਦੇਖੋ ਸਕੁਅਰ ਮਾਡਲ 2300 ਰੁਪਏ ਦਾ ਸਟਾਡਿੰਗ ਹੋ ਜਾਂਦੀ ਜੀ ਓਵਲ 1500 ਰੁਪਏ ਤੋਂ ਸਾਡੇ ਕੋਲ ਸ਼ੁਰੂ ਆ ਐਲਈਡੀ ਮਿਰਰ ਸਕੁਅਰ ਵੀ ਮਿਲ ਜੇਗਾ ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਆ ਕਿਸੇ ਨੂੰ ਹਿੰਦਵੇਰ ਦੀ ਸੀਟ ਚਾਹੀਦੀ ਹਿੰਦਵੇਰ ਕੰਪਨੀ ਦੀ ਇਹ ਤੁਹਾਨੂੰ ਵੇਗੀ ਸਿਰਫ 9500 ਰੁਪਏ ਦਾ ਬੰਦਾ ਸਕੁਅਰ ਮਾਡਲ ਕਿਸੇ ਨੂੰ ਵੈਕਿਊਮ ਵਾਲਾ ਮਾਡਲ ਚਾਹੀਦਾ ਇਹ ਤੁਹਾਨੂੰ ਵੇਗਾ 13500 ਰੁਪਏ ਦਾ ਹਿੰਦਵੇਰ ਕੰਪਨੀ ਦਾ ਕਿਸੇ ਨੂੰ ਸੈਰਾ ਦੀ ਚਾਹੀਦੀ ਹੈ ਉਹ ਵੀ ਸੈਰਾ ਦੀ ਕਿਸੇ ਨੂੰ ਜੈਗਵਰ ਦੀ 1P ਚਾਹੀਦੀ ਹੈ ਜੈਗਵਰ ਦੀ ਵੀ ਅਵੇਲੇਬਲ ਆ ਉਸ ਤੋਂ ਬਾਅਦ ਐਚਆਈ ਦੀ ਜੈਗਵਰ ਜੀ ਐਸਕੋ ਕੰਪਨੀ ਇਹਨਾਂ ਦੀ ਵੀ 10 ਸਾਲ ਦੀ ਗਾਰੰਟੀ ਹੈ ਇਹ ਤੁਹਾਨੂੰ ਵੇਖੀ 10.5000 ਰੁਪਏ ਦੀ ਕਿਸੇ ਨੂੰ ਸਕੁਅਰ ਮਾਡਲ ਚਾਹੀਦਾ 13.5000 ਰੁਪਏ ਦਾ ਫਿਰ ਆਹਦੀ ਮਿੱਲੀਕੈਨ ਦੀ ਵਿਦ ਜੈਟ ਵੈਕਿਊਮ ਦੇ ਨਾਲ ਇਨਮਿਡਜੈਟ ਆ ਇਹ ਬੰਦਾ 8500 ਰੁਪਏ ਦਾ ਬੰਦਾ ਉਸ ਤੋਂ ਬਾਅਦ ਵੈਨਿਟੀ ਦੀ ਵੈਰਾਈਟੀ ਸਾਡੇ ਕੋਲ ਨਵੀਂ ਆਈ ਹੈ ਇਹ 24 ਇੰਚੀ ਪੈਂਦੀ 6500 ਰੁਪਏ ਦੀ ਪੈਂਦੀ ਹੈ ਜੇ ਜਿਹੜਾ ਮਰਜੀ ਕਲਰ ਤੁਸੀਂ ਲਲੋ ਦੇਖੋ ਬ੍ਰਾਊਨ ਵੀ ਕਲਰ ਵੀ ਅਵੇਲੇਬ ਜੇ ਟੇਬਲ ਟੌਪ ਦੇ ਨਾਲ ਲੈਣਾ ਚਾਹੁੰਦੇ ਹੋ 10.5000 ਰੁਪਏ ਦੀ ਵਿਦ ਟੇਬਲ ਟੌਪ ਟਾਇਪ ਦੇ ਪ੍ਰਾਈਸ ਐਕਸਟਰਾ ਹੋਣਗੇ ਟਾਇਪ ਤੁਹਾਨੂੰ ਜਿੱਦਾਂ 3200 ਰੁਪਏ ਦੀ ਪੈਂਦੀ ਕਿਸੇ ਨੇ ਬਰਾਊਨ ਕਲਰ 33 ਇੰਚੀ ਲੈਣਾ ਹੈ ਇਹ 13.5000 ਰੁਪਏ ਵਿਦ ਟੇਬਲ ਟੌਪ ਕਿਸੇ ਨੂੰ ਐਨਡੀ 40 ਇੰਚ ਦੀ ਚਾਹੀਦੀ ਉਹ ਵੀ ਆਪਣੇ ਕੋਲ ਅਵੇਲੇਬਲ ਆ 40 ਇੰਚੀ ਤੁਹਾਨੂੰ ਪੈਗੀ 18.5000 ਰੁਪਏ ਦੀ ਪੈਂਦੀ ਹੈ ਉਸ ਬਾਅਦ ਆਹਿੰਦੀ ਬਾਅਸੈਸਰੀ ਸਾਰੀ ਸਾਡੇ ਕੋਲ ਗਲਾਸ ਸ਼ੈਲਫ ਵੀ ਸਾਰੀ ਅਵੇਲੇਬਲ ਹੈ ਇਹ 11500 850 ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ 골ਡਨ ਕਲਰ ਬਲੈਕ ਰੋਜ਼ ਗ ਇਸ ਨੂੰ ਦੇਖੋ ਬਾਸ ਸੈਟ ਚਾਹੀਦੇ ਆ ਕਿਲੀਆਂ ਚਾਹੀਦੀਆਂ ਕੱਪੜੇ ਡੰਗਣ ਲਈ ਸ਼ੇਵਿੰਗ ਮਿਰਰ ਚਾਹੀਦੇ ਆ ਦੇਖੋ ਸਾਰੇ ਆਪਣੇ ਕੋ ਗਲਰ ਅਵੇਲੇਬਲ ਨੇ ਜੀ 골ਡਨ ਸਿਲਵਰ ਬਲੈਕ ਸਾਰੇ ਹੀ ਹੈਗੇ ਆਪਣੇ ਕੋ ਬਾਸ ਐਸੈਸਰੀ ਦੇਖੋ ਸਾਡੇ ਕੋ 1800 ਰੁਪਏ ਤੋਂ ਸੈਟ ਸ਼ੁਰੂ ਹੋ ਜਾਂਦਾ ਸਕੁਅਰ ਮਾਡਲ ਲਓ 2200 ਰੁਪਏ ਦਾ ਪੈਂਦਾ ਗਲਾਸ ਵਾਲਾ 2800 ਦਾ ਪੈਂਦਾ ਇਹਦੇ ਚ ਸਕੁਅਰ ਵੀ ਅਵੇਲੇਬਲ ਆ ਅਨੈਕਸ ਸਾਡੇ ਦੇਖੋ ਕਿੰਨੇ ਕਲਰ ਆਏ ਆ 골ਡਨ ਕਲਰ ਰੋਜ਼ 골ਡ ਬਲੈਕ ਸਾਰੇ ਹੀ ਆਪਣੇ ਕੋ ਡਿਸਪੈਂਸਰ ਦੀ ਰੇਂਜ ਬਹੁਤ ਆ ਗਲਾਸ ਵਾਲੀ ਉਤਮਾ ਪੇਪਰ ਹੋਲਡਰ ਦੀ ਰੇਂਜ ਬਹੁਤ ਹੈਗੀ ਆਪਣੇ ਕੋ ਆ ਕਿਸੇ ਨੂੰ ਟਾਇਲਟ ਬ੍ਰਸ਼ ਹੋਲਡਰ ਚਾਹੀਦੇ ਉਹ ਵੀ ਸਾਰੇ ਕਲਰ ਅਵੇਲੇਬਲ ਨੇ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ ਟਾਵਲ ਰੈਗ ਵੀ ਅਵੇਲੇਬਲ ਆ ਆਪਣੇ ਕੋ ਸਾਰੇ ਕਲਰ ਇਸ ਚ ਅਵੇਲੇਬਲ ਨੇ ਵੱਡੇ ਸ਼ਾਵਰ ਚਾਹੀਦੇ 12 ਇੰਚੀ ਸਾਡੇ ਕੋਲ 2 ਫੁੱਟ ਤੱਕ ਸ਼ਾਵਰ ਅਵੇਲੇਬਲ ਆ ਹੈਂਡ ਸ਼ਾਵਰ ਦੀ ਰੇਂਜ ਦੇਖੋ ਸਾਡੇ ਕੋਲ ਸਾਰੇ ਕਲਰ ਅਵੇਲੇਬਲ ਨੇ ਬਲੈਕ 골ਡਨ ਰੋਜ਼ 골ਡ ਪੇਪਰ ਹੋਲਡਰ ਦੀ ਰੇਂਜ ਬਹੁਤ ਅਵੇਲੇਬਲ ਆ ਸਾਡੇ ਕੋਲ 100 ਰੁਪਏ ਤੋਂ ਪੇਪਰ ਹੋਲਡਰ ਸ਼ੁਰੂ ਹੋ ਜਾਂਦਾ ਦੇਖੋ ਮੋਬਾਈਲ ਸਟੈਂਡ ਵਾਲਾ ਵੀ ਮਿਲ ਜੇਗਾ ਫਿਡ ਸਪੈਂਸ ਇਹਦਾ ਬਲੈਕ ਡਿਜ਼ਾਈਨ ਦਾ 850 ਦਾ ਬੰਦਾ ਐ ਸਾਡੇ ਕੋਲ 350 ਤੋਂ ਸ਼ੁਰੂ ਹੋ ਜਾਂਦੇ ਆ ਉਸ ਵਿੱਚ ਹੈਂਡ ਜੈਟ ਦੀ ਵੈਰਾਈਟੀ ਬਹੁਤ ਆ ਜਿੱਦਾਂ ਹੈਂਡ ਜੈਟ ਸੀਟ ਦੇ ਨਾਲ ਆਣੇ ਅਸੀਂ ਇੱਥੇ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ ਮਿਰਰ ਦੇਖੋ 850 ਰੁਪਏ ਦਾ ਨਵਾਂ ਡਿਜ਼ਾਈਨ ਆਇਆ ਫਿਰ ਆਹਿੰਦੀ ਜੀ ਵੈਨਿਟੀ ਸਟਾਰਟਿੰਗ ਰੇਂਜ ਇਹ ਸਾਡੇ ਕੋਲ ਤੁਹਾਨੂੰ ਮਾਰਕੀਟ 8000 ਤੋਂ ਘੱਟ ਨਹੀਂ ਮਿਲੇਗੀ ਅਸੀਂ ਤੁਹਾਨੂੰ ਦੇਵਾਂਗੇ 4000 ਰੁਪਏ ਦੀ ਟੈਪ ਦਾ ਪ੍ਰਾਈਸ ਐਕਸਟਰਾ ਹੋਏਗਾ ਫਿਰ ਆਹਿੰਦੀ ਸਟੀਲ ਦੀ ਵੈਨਿਟੀ ਤੁਹਾਨੂੰ ਆਹ 32 ਇੰਚੀ 13000 ਇਹ ਚ ਛੋਟਾ ਸਾਈ ਵੀ ਆ ਫੁੱਲ ਸਟੀਲ ਹੈ ਦਾ ਕੋ ਇਹ ਤੁਹਾਨੂੰ ਅਸੀਂ ਦੇਵਾਂਗੇ 1.5 ਹਜ਼ਾਰ ਰੁਪਏ ਦੀ ਪੂਲ ਸਟੀਲ ਕਿਸੇ ਨੂੰ ਮਿਰਰ ਵੱਡਾ ਸਾਈਜ਼ ਚਾਹੀਦਾ ਹੈ ਡਰੈਸਿੰਗ ਟੇਬਲ ਵਾਲਾ ਮਿਰਰ ਆ ਦੇਖੋ ਇਹ ਤੁਹਾਨੂੰ ਪਵੇਗਾ 7500 ਰੁਪਏ ਦਾ ਪੂਰਾ 6x2 ਦਾ ਸਾਈਜ਼ ਹੈ ਫਿਰ ਗੋਲ ਸਾਈਜ਼ ਆ ਜਾਂਦਾ ਹੈ ਲਈ ਨਹੀਂ ਮਿਰਰ ਇਹ 2000 ਰੁਪਏ ਦਾ ਬੰਦਾ ਅੱਜ ਤੋਂ ਬਾਅਦ ਸ਼ਾਵਰ ਦੀ ਰੇਨ ਬਹੁਤ ਸਾਡੇ ਕੋਲ ਹੈ 2200 ਰੁਪਏ ਦੀ ਰੇਨ ਚਾਹੇ ਛੋਟਾ ਸਾਈਜ਼ ਚਾਹੀਦਾ ਕਿਸੇ ਨੂੰ ਇਹ 17500 ਤੇਰਾ ਬਲੈਕ ਕਲਰ ਮਿਲ ਜਾਂਦਾ ਹੈ ਸਾਰੇ ਕਲਰ ਆਪਣੇ ਕੋ ਅਵੇਲੇਬਲ ਨੇ ਬੋਡੀ ਸ਼ਾਵਰ ਵੀ ਮਿਲ ਜਾਂਦੇ ਆ ਫਿਰ ਬਾਸੈ ਸਰੀ ਆ ਜਾਂਦੀ ਜੀ ਬਲੈਕ ਕਲਰ ਦੀ ਇਹ 5 ਪੀਸ ਦਾ ਸੈੱਟ ਹੈ 3200 ਰੁਪਏ ਦਾ ਮੰਦਾ ਜਿੱਥੇ ਮਰਜ਼ੀ ਤੁਸੀਂ ਰੇਟ ਵਧਾ ਕਰ ਸਕਦੇ ਹੋ ਐਂਟੀਕ ਕਲਰ ਵੀ ਅਵੇਲੇਬਲ ਹੈ ਇਹਦੇ ਵਿੱਚ ਰੋਜ਼ ਗੋਲਡ ਵੀ ਮਿਲ ਜੇਗਾ 골ਡਨ ਵੀ ਸਾਰੇ 3200 ਰੁਪਏ ਰੇਂਜ ਚ 5 ਪੀਸ ਹੁੰਦੇ ਇਚ ਦਾ ਸੌਬ ਡਿਸ਼ ਹੋ ਗਈ ਬਰਸ਼ ਹੋਲਡਰ ਟਾਵਰਿੰਗ ਹੁੱਕ ਤੇ ਟੇਬਲ ਰੋਡ ਇਚ ਪੇਪਰ ਹੋਲਡਰ ਵੀ ਮਿਲ ਜੇਗਾ ਉਹਦੇ ਪ੍ਰਾਈਸ ਐਕਸਟਰਾ ਹੋਣਗੇ ਸਾਡੇ 1150 ਰੁਪਏ ਰੇਂਜ ਚ ਹੈ ਸਪੈਂਸਰ ਵੀ ਮਿਲ ਜਾਣਗੇ ਇਹਦੇ ਪ੍ਰਾਈਸ ਵੀ ਐਕਸਟਰਾ ਹੋਣਗੇ ਕਿਸੇ ਨੂੰ ਚਾਹੀਦੀ ਮੈਗਨਿਟੀ 16 ਇੰਚ ਦੀ ਇਹ ਤੁਹਾਨੂੰ ਬੇਗੀ 7500 ਰੁਪਏ ਦੀ ਵਿਦ ਟੇਬਲ ਲੋ ਉਹ ਇਚ ਤੁਸੀਂ ਨਾਰ ਇਹ ਤੁਹਾਨੂੰ ਬੇਗੀ 4500 ਵਿੱਚ ਕਲਰ ਬਹੁਤ ਆਂਦੇ ਆ ਸਾਡੇ ਕੋਲ 40 50 ਕਲਰ ਅਵੇਲੇਬਲ ਨੇ ਇਹਦੇ ਵਿੱਚ ਤੁਸੀਂ ਸਾਨੂੰ ਪੁੱਛ ਸਕਦੇ ਹੋ ਕਨਸੀਲ ਟੈਂਕ ਵੀ ਸਾਡੇ ਕੋਲ ਹਿੰਦਵੇਅਰ ਜੈਗੂਅਰ ਜਿਹੜੀ ਮਰਜੀ ਕੰਪਨੀ ਦੇ ਲੈ ਸਕਦੇ ਹੋ 10 ਸਾਲ ਦੀ ਗਾਰੰਟੀ ਇਹਨਾਂ ਦੀ 4000 ਤੋਂ ਸ਼ੁਰੂ ਹੋ ਜਾਂਦਾ ਕਿਸ ਨੂੰ ਵਿਦ ਫਰੇਮ ਚਾਹੀਦਾ ਇਹ ਤੁਹਾਨੂੰ ਬੇਗਾ 500 ਰੁਪਏ ਦਾ ਉਸ ਤੋਂ ਬਾਅਦ ਸਾਡੇ ਕੋਲ ਐਂਗਲ ਵਾਲ ਦੀ ਵੈਰਾਈਟੀ ਬਹੁਤ ਹੈ ਲੌਂਗ ਨੋਜ਼ ਦੇਖੋ 300 ਰੁਪਏ ਤੋਂ ਸ਼ੁਰੂ ਹੋ ਜਾਂਦੀ 10 ਸਾਲ ਦੀ ਗਾਰੰਟੀ ਇਹਦੀ ਪੂਰਾ ਪਿੱਤਲ ਤੇ ਜਾਲੀਆਂ ਇਹ ਦੇਖੋ ਸਾਡੇ ਕੋਲ ਸਾਰੇ ਕਲਰ ਆਂਦੇ ਦੇਖੋ ਇਹ ਪ੍ਰੈਸ ਕਰਨ ਵਾਲੀ ਆ ਜਾਂਦੀ ਜਾਲੀ ਆ 6x ਇਹ ਜਿਹੜਾ ਵੱਡਾ ਸਾਈ ਵੀ ਆਇਂਦਾ ਰੋਜ਼ ਗੋਲਡ 골ਡਨ ਆਹ ਦੇਖੋ 골ਡਨ ਜਿਹੜਾ ਵੱਡਾ ਸਾਈ ਵੀ ਹੈਗਾ 2 ਫੁੱਟ ਤੱਕ ਬਲੈਕ ਕਲਰ ਵੀ ਮਿਲ ਜੇਗਾ ਉਸ ਵਾਰ ਸਾਡੇ ਕੋ ਬੇਸ ਕਪਲਿੰਗ ਦੇ ਕਲਰ ਬਹੁਤ ਨੇ ਆ ਦੇਖੋ ਸਾਰੇ ਕਲਰ ਤੁਹਾਨੂੰ ਅਸੀਂ ਮੈਚ ਕਰਕੇ ਦਵਾਂਗੇ ਤੁਹਾਡੇ ਬਾਥਰੂਮ ਦੇ ਹਿਸਾਬ ਨਾਲ ਸਲਾਹ ਵੀ ਹੁਣ ਫੇਰ ਦੇਰ ਕਿਸ ਚੀਜ਼ ਦੀ ਤੁਸੀਂ ਛੇਤੀ ਪਹੁੰਚੋ ਗਰਮੀ ਟ੍ਰੇਡਿੰਗ ਕੰਪਨੀ ਜਲੰਧਰ ਸ਼ਹਿਰ ਪ੍ਰਤਾਪ ਬਾਗ ਦੇ ਸਾਹਮਣੇ ਨੰਬਰ ਸਕਰੀਨ ਤੇ ਹੈਗਾ ਪਰ ਇੱਕ ਹੋਰ ਸਾਡਾ ਫਾਇਦਾ ਕਰ ਦਿੰਨੇ ਆ ਜਿਹੜੇ ਸਾਡੇ ਦਰਸ਼ਕਾਂ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ ਪਹਿਲੇ 11 ਭੈਣ ਭਰਾਵਾਂ ਨੂੰ ਆ ਬਾਥ ਸੈੱਟ ਅਸੀਂ ਬਿਲਕੁਲ ਫ੍ਰੀ ਦੇਵਾਂਗੇ 1 ਰੁਪਿਆ ਵੀ ਲੈਣਾ ਵੀਡੀਓ ਸ਼ੇਅਰ ਕਰ ਦਿਓ ਸ਼ੇਅਰ ਕਰਕੇ ਚੰਗਾ ਕਮੈਂਟ ਕਰ ਦਿਓ ਸਾਨੂੰ ਸਕਰੀਨਸ਼ਾਟ ਭੇਜ ਦਿਓ ਤੁਹਾਨੂੰ ਆ ਜਿਹੜੇ 11 ਸਾਡੇ ਪਹਿਲੇ ਵਿਨਰ ਰਹਿ ਗਿਆ ਉਹਨਾਂ ਨੂੰ ਇਹ ਬਾਥ ਸੈੱਟ ਆਪਾਂ ਬਿਲਕੁਲ ਫ੍ਰੀ ਦੇਣੀ ਹੈਗੇ ਆ ਸਾਰਿਆਂ ਦਾ ਫਾਇਦਾ 50000 ਦੀ ਸ਼ਾਪਿੰਗ ਕਰੂਗੇ ਪੂਰੇ ਪੰਜਾਬ ਚ ਹੋਮ ਡਿਲੀਵਰੀ ਫ੍ਰੀ ਆ 15000 ਰੁਪਏ ਤੋਂ ਸਿੰਪਲ ਬਾਥਰੂਮ ਤਿਆਰ ਕਰਾਂਗੇ 35000 ਰੁਪਏ ਦੇ ਵਿੱਚ ਜੈਗੋਰ ਵਾਲਾ ਬਾਥਰੂਮ ਤਿਆਰ ਕਰਾਂਗੇ 40000 ਰੁਪਏ ਦੇ ਵਿੱਚ ਲੱਜਰੀ ਬਾਥਰੂਮ ਚਾਹੇ ਰੋਜ਼ ਗੋਲਡ ਚਾਹੇ ਤੁਸੀਂ ਗੋਲਡ ਬਣਾਉਣਾ ਚਾਹੇ ਤੁਸੀਂ ਬਲੈਕ ਬਣਾਉਣਾ ਚਾਹੇ ਬਣਾਉਣਾ ਗ੍ਰੇ ਉਹ ਵੀ ਤਿਆਰ ਕਰਕੇ ਦੇਵਾਂਗੇ ਤੁਹਾਡਾ ਬਜਟ ਘੱਟ ਹੈਗਾ ਤੁਹਾਡੇ ਤੁਸੀਂ ਸਿਰਫ 40000 ਰੁਪਏ ਸਾਡੇ ਕੋਲ ਲੈ ਕੇ ਆਓ 40000 ਰੁਪਏ ਦੇ ਵਿੱਚ ਦੋ ਬਾਥਰੂਮ ਇੱਕ ਰਸੋਈ ਤੁਹਾਨੂੰ ਅਸੀਂ ਤਿਆਰ ਕਰਕੇ ਦੇਵਾਂਗੇ ਇਸ ਗੱਲ ਦੀ ਗਾਰੰਟੀ ਹੈਗੀ ਆ ਚਾਈਨਾ ਲੱਗਣ ਤੋਂ ਬਾਅਦ ਵਾਲਾ ਸਾਮਾਨ 1 ਲੱਖ ਰੁਪਏ ਸ਼ਾਪਿੰਗ ਕਰੋ ਪੂਰੇ ਪੰਜਾਬ ਥੋਮ ਡਿਲੀਵਰੀ ਨਾ ਤੁਹਾਨੂੰ ਵਾਟਰ ਫਿਲਟਰ ਜਾਂ ਗੀਜ਼ਰ ਅਸੀਂ ਫ੍ਰੀ ਦਵਾਂਗੇ ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਆ ਹਨਾ ਬਾਹਰੀਆਂ ਕੰਟਰੀਆਂ 'ਚ ਬੈਠੇ ਆ ਤੁਸੀਂ ਉਹਨਾਂ ਦੀ ਕਿੱਦਾਂ ਮਦਦ ਕਰਦੇ ਆ ਕਿ ਉਹ ਬਾਹਰੋਂ ਬੈਠ ਕੇ ਵੀ ਇਸ ਸਟੋਰ ਤੋਂ ਸ਼ਾਪਿੰਗ ਕਰ ਸਕਦੇ ਆ ਬਿਲਕੁਲ ਭਾਈ ਅਸੀਂ ਉਹਨਾਂ ਲਈ ਇਹ ਸੁਜੈਸਟ ਕਰਦੇ ਆ ਤੁਸੀਂ ਪਲੰਬਰ ਕੋ ਸਮਾਨ ਲਿਖਾ ਕੇ ਸਾਨੂੰ ਵਟਸਐਪ ਕਰਨਾ ਤੁਹਾਨੂੰ ਅਸੀਂ ਪਹਿਲਾਂ ਐਸਟੀਮੇਟ ਭੇਜਾਂਗੇ ਤੁਹਾਡੇ ਨੰਬਰ ਤੇ ਫੇਰ ਤੁਹਾਨੂੰ ਸਮਾਨ ਸਿਲੈਕਟ ਕਰਾਵਾਂਗੇ ਸਾਰਾ ਤੁਹਾਨੂੰ ਓਕੇ ਲੱਗੇਗਾ ਅਸੀਂ ਤੁਹਾਡੇ ਐਡਰੈਸ ਤੇ ਭੇਜਾਂਗੇ ਉਸ ਚੀਜ਼ ਦੀ ਜ਼ਿੰਮੇਵਾਰੀ ਸਾਡੀ ਹੈ ਤਾਨੂੰ ਪਹੁੰਚ ਦਵਾ ਆਂ ਘਰ ਚੈੱਕ ਕਰਾ ਕੇ ਆਏਗਾ ਬੰਦਾ ਸਾਮਾਨ ਸਾਰਾ ਸੋ ਗਰਮੀਰ ਟ੍ਰੇਡਿੰਗ ਕੰਪਨੀ ਆਨਲਾਈਨ ਪੇਮੈਂਟ ਵੀ ਕਰ ਸਕਦੇ ਹੋ ਸਾਰੀ ਆਪਸ਼ਨ ਸਾਡੇ ਕੋਲ ਅਵੇਲੇਬਲ ਆ ਸੋ ਗਰਮੀਰ ਟ੍ਰੇਡਿੰਗ ਕੰਪਨੀ 5 ਸਟਾਰ ਰੇਟਿੰਗ ਆ ਲੋਕੀ ਇਹਨਾਂ ਤੇ ਟਰਸਟ ਕਰਦੇ ਆ ਚਾਹੇ ਤੁਸੀਂ ਲੱਖ ਰੁਪਏ ਦੀ ਸ਼ੋਪਿੰਗ ਕਰੋ ਚਾਹੇ 50 ਹਜ਼ਾਰ ਦੀ ਸ਼ੋਪਿੰਗ ਕਰੋ ਸਾਨ ਟੀਵੀ ਲੋ ਫੁੱਲ ਜ਼ਿੰਮੇਵਾਰੀ ਆ ਤੁਹਾਡੇ ਪੈਸੇ ਸੇਫ ਹੈਗੇ ਆ ਤੁਸੀਂ ਗੂਗਲ ਪੇ ਕਰ ਸਕਦੇ ਆ ਤੁਸੀਂ ਕ੍ਰੈਡਿਟ ਕਾਰਡ ਤੋਂ ਕਰ ਸਕਦੇ ਆ ਡੈਬਿਟ ਕਾਰਡ ਤੋਂ ਕਰ ਸਕਦੇ ਆ ਤੁਸੀਂ ਕੈਸ਼ ਵੀ ਕਰ ਸਕਦੇ ਆ ਜਿਹੜੀ ਅਸੀਂ ਡਿਲੀਵਰੀ ਤੁਹਾਡੇ ਘਰ ਪਹੁੰਚਾਉਣੀ ਆ ਉਹ ਟ ਬੇਫਿਕਰ ਹੋ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਆ ਕੈਨੇਡਾ ਅਮਰੀਕਾ ਇੰਗਲੈਂਡ ਨਿਊਜ਼ੀਲੈਂਡ ਆਸਟ੍ਰੇਲੀਆ ਦबई ਜਾਂ ਜੌਰਪ ਕਿਸੇ ਵੀ ਕੰਟਰੀ 'ਚ ਬੈਠੇ ਹੋਣ ਇਹ ਫਿਕਰਾਂ ਦੀ ਲੋੜ ਨਹੀਂ ਵੀ ਜਦੋਂ ਪਿੰਡ ਜਾਵਾਂਗੇ ਜਦੋਂ ਸ਼ਹਿਰ ਜਾਵਾਂਗੇ ਵੀ ਛੇ ਸਾਡਾ ਉਦਾਂ ਹੀ ਕੋਠੀ ਦਾ ਜਾਂ ਘਰ ਦਾ ਕੰਮ ਹੋਣਾ ਸੋ ਤੁਸੀਂ ਆਪਣੇ ਦੇਸ਼ ਵਿੱਚ ਬੈਠ ਕੇ ਵੀ ਆਪਣੇ ਪੰਜਾਬ ਵਾਲੇ ਘਰ 'ਚ ਕੰਮ ਸ਼ੁਰੂ ਕਰਵਾ ਸਕਦੇ ਆ ਛੇਤੀ ਆ ਜਾਓ ਜੀ ਗਰਮੀਰ ਟਰੇਡਿੰਗ ਕੰਪਨੀ ਓਪੋਜ਼ਿਟ ਪ੍ਰਤਾਪਗ ਜਲੰਧਰ ਸ਼ਹਿਰ ਨੀਅਰ ਰੇਲਵੇ ਸਟੇਸ਼ਨ ਜੇ ਫੇਰ ਵੀ ਕੋਈ ਗੱਲ ਨਾ ਸਮਝ ਲੱਗੇ ਇਸ ਨੰਬਰ 'ਤੇ ਤੁਸੀਂ ਫੋਨ ਕਰ ਸਕਦੇ ਆ